ਇਹ ਜੋ ਤੁਸੀਂ ਆਪਣੀ ਸਕਰੀਨ ਤੇ dog show ਦੀਆਂ ਤਸਵੀਰਾਂ ਵੇਖ ਰਹੇ ਹੋ, ਇਹਨਾਂ ਦੀ ਕੀਮਤ ਲੱਖਾਂ ਰੁਪਇਆਂ ਤੋਂ ਲੈ ਕੇ ਕਰੋੜਾਂ ਰੁਪਇਆਂ ਦੇ ਵਿੱਚ ਹੈ। ਇਸ dog show ਦੇ ਵਿੱਚ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਡੌਗਸ ਦੀਆਂ ਵੱਖ-ਵੱਖ ਬਰੀਡਾਂ ਨੇ ਭਾਗ ਲਿਆ। ਇਸ ਸ਼ੋਅ ਦੇ ਵਿੱਚ nabha ਦੇ ਵਿਧਾਇਕ dev mann, ਪਟਿਆਲਾ ਰੇਂਜ ਦੇ ਆਈਜੀ ਮੁਖਵਿੰਦਰ ਸਿੰਘ ਛੀਨਾ ਅਤੇ ਦਲਵੀਰ ਗਿੱਲ ਯੂਕੇ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਹਲਕਾ ਵਿਧਾਇਕ ਗੁਰਦੇਵ ਸਿੰਘ dev mann ਨੇ ਕਿਹਾ, ਇਹ ਜੋ ਕਲੱਬ ਦੇ ਵੱਲੋਂ dog show ਕਰਵਾਇਆ ਜਾ ਰਿਹਾ ਹੈ, ਬਹੁਤ ਹੀ ਚੰਗਾ ਉਪਰਾਲਾ ਹੈ। ਇਸ dog show ਦੇ ਵਿੱਚ ਵੱਖ-ਵੱਖ ਸਟੇਟਾਂ ਤੋਂ ਡੌਗਸ ਪਹੁੰਚੇ ਨੇ।
ਤਰ੍ਹਾਂ ਦੇਖਦੇ ਹੋ, dog show 'ਚ ਪਹੁੰਚੇ ਹੋ, ਕਿੰਨੇ ਕੁ ਜਿਹੜੇ ਡੌਗ ਇੱਥੇ ਹੈਗੇ ਆ ਪਾਰਟਿਸਪੇਟ ਕਰ?
nabha ਸ਼ਹਿਰ ਦੇ ਵਿੱਚ ਕਾਲਜ ਗਰਾਊਂਡ ਦਮਨ ਕਾਲਜ ਇੱਕ ਵਿਲੱਖਣ ਕਿਸਮ ਦਾ dog show ਹੁੰਦਾ ਜੀ, ਜਿਹੜਾ ਹਰੇਕ ਸਾਲ ਹੁੰਦਾ ਔਰ ਇਹ ਮਾਲਵਾ ਕੈਨਲ ਕਲੱਬ nabha ਵੱਲੋਂ ਹਰੇਕ ਸਾਲ ਕਰਵਾਇਆ ਜਾਂਦਾ। ਔਰ ਇਹਦੇ ਵਿੱਚ ਜਿੱਥੇ ਪੂਰੇ ਦੇਸ਼ ਦੀਆਂ ਸਟੇਟਾਂ ਦੇ ਵਿੱਚੋਂ, ਚਾਹੇ ਆਪਾਂ ਯੂਪੀ ਦੀ ਗੱਲ ਕਰ ਲਈਏ, ਚਾਹੇ ਆਪਾਂ ਹਿਮਾਚਲ ਦੀ ਗੱਲ ਕਰ ਲਈਏ, ਚਾਹੇ ਉੱਤਰਾਖੰਡ ਦੀ ਗੱਲ ਕਰ ਲਈਏ, ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਡੌਗ ਜਿਹੜੇ ਆਉਂਦੇ ਨੇ ਜੀ। ਔਰ ਲਖਨਊ ਦਾ ਡੌਗ ਜਿਹੜਾ ਜੀ ਸਭ ਤੋਂ ਮਹਿੰਗਾ ਹੈ ਜੀ, 1.5 ਕਰੋੜ ਰੁਪਏ ਦਾ ਡੌਗ ਹੈ। ਔਰ ਜਿਹੜੀਆਂ ਬਰੀਡਸ ਨੇ ਅਲੱਗ-ਅਲੱਗ ਕੰਟਰੀ ਤੋਂ, ਤੇ ਬਹੁਤ ਬਾਕਮਾਲ ਹੈ ਜੀ। ਇਹਨਾਂ ਦੀਆਂ ਬੱਚਿਆਂ ਨਾਲੋਂ ਵੀ ਵੱਧ ਕੇਅਰ ਕਰਨੀ ਪੈਂਦੀ ਹੈ। ਔਰ ਜਿਹੜੀ ਇਹਨਾਂ ਦੀ ਖੁਰਾਕ ਹੈ ਜੀ, ਉਹ ਫਰਾਂਸ, ਇਟਲੀ, ਅਮਰੀਕਾ ਤੋਂ ਸਪੈਸ਼ਲ ਜਿਹੜੀ ਆ, ਉਹ ਬਦਾਮਾਂ ਨਾਲੋਂ ਵੀ ਜੇ ਮਹਿੰਗੀ ਖੁਰਾਕ ਕਹਿ ਲਈਏ ਤਾਂ ਹੈ, ਬੜੀ ਸਾਂਭ ਸੰਭਾਲ ਕਰਨੀ ਪੈਂਦੀ ਹੈ। ਔਰ ਇੱਥੋਂ ਦੀ ਸਾਰੀ ਟੀਮ ਜਿਹੜੀ ਹੈ, ਬਬਲੀ nabha ਜਿਹੜੇ ਪ੍ਰੈਜ਼ੀਡੈਂਟ ਨੇ ਜੀ, ਮਨੀ ਨਿਊਜ਼ੀਲੈਂਡ ਤੋਂ ਮੇਰਾ ਵੀਰ ਬਲਜਿੰਦਰ ਸਿੰਘ ਜੀ ਕੱਕੇਪੁਰ ਤੋਂ, ਸੋਨੀ ਘਣੀਵਾਲ ਜੀ, ਪ੍ਰਦੀਪ ਕੁਮਾਰ ਜੀ, ਇਹ ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਵਿਲੱਖਣ ਕਿਸਮ ਦਾ ਜਿਹੜਾ ਸ਼ੋਅ ਆ, dog show nabha ਦੇ ਵਿੱਚ ਕਰਾਉਂਦੇ ਆ। ਔਰ ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਜੀ, ਪਰਿਵਾਰਾਂ ਸਮੇਤ ਬੱਚੇ ਵੀ ਨਾਲ ਆ ਰਹੇ ਆ। ਔਰ ਕਈ ਤਾਂ ਆਪਣੇ ਡੌਗ ਦੀ ਕੇਅਰ ਵਾਸਤੇ ਲਿਆਉਣ ਵਾਸਤੇ ਸਪੈਸ਼ਲ ਗੱਡੀ ਵੀ ਉਹਨਾਂ ਨੇ ਬਣਾਈ ਹੈ, ਜਿਹੜੇ ਦੂਜੀਆਂ ਸਟੇਟਾਂ ਤੋਂ ਆਏ ਨੇ। ਤੇ ਅੱਜ ਮੇਰੇ ਨਾਲ ਵਿਸ਼ੇਸ਼ ਤੌਰ ਤੇ ਦਲਬੀਰ ਸਿੰਘ ਗਿੱਲ ਸਾਹਿਬ, ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੇ ਆਰਗੈਨਿਕ ਸ਼ੁਰੂ ਤੋਂ ਜਿਹੜੇ ਪ੍ਰਾਇਮਰੀ ਫਾਊਂਡਰ ਮੈਂਬਰ ਨੇ, ਆਮ ਆਦਮੀ ਪਾਰਟੀ ਦੇ ਸ਼ੁਰੂ ਤੋਂ ਪਾਰਟੀ ਨਾਲ ਖੜੇ ਨੇ ਔਰ ਹੁਣ ਲੋਕ ਸਭਾ ਪਟਿਆਲਾ ਦੇ ਵਿੱਚ ਸੇਵਾ ਕਰ ਰਹੇ ਨੇ ਜੀ। ਤੇ ਅੱਜ ਵਿਸ਼ੇਸ਼ ਤੌਰ ਤੇ nabha ਦੇ ਵਿੱਚ ਪਹੁੰਚੇ ਆ। ਮੈਂ ਦਿਲ ਦੀ ਗਹਿਰਾਈ ਤੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਦਾ ਸਵਾਗਤ ਕਰਦਾ ਜੀ ਔਰ ਪੂਰੀ ਟੀਮ ਨੂੰ, ਸਮੁੱਚੀ ਟੀਮ ਨੂੰ ਮੁਬਾਰਕਬਾਦ ਮੈਂ ਦੇਣਾ ਕਿ ਬਹੁਤ ਅੱਛਾ ਪ੍ਰੋਗਰਾਮ ਜਿਹੜਾ ਇੱਥੇ ਕਰਾਉਂਦੇ ਆ ਹਰੇਕ ਸਾਲ। ਇਹ nabha ਦੇ ਵਿੱਚ ਜਿਹੜਾ ਇੱਕ ਵਿਲੱਖਣ ਸ਼ੋਅ ਹੁੰਦਾ ਜੀ, ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਹਰੇਕ ਸਾਲ ਇਹ ਪ੍ਰੋਗਰਾਮ ਜਿਹੜਾ ਇਸੇ ਤਰੀਕੇ ਨਾਲ ਹੁੰਮ ਹੁਮਾ ਕੇ ਕਰਾਉਂਦੇ ਰਹਿਣ ਜੀ।
ਬੜੀ ਵਧੀਆ ਗੱਲ ਹੈ ਜੀ। ਮੈਂ ਵੈਸੇ ਕਾਫੀ ਵਾਰੀ ਨਾਂ ਸੁਣਿਆ ਸੀ nabha ਦੇ ਵਿੱਚ dog show ਦਾ, ਪਰ ਫਸਟ ਟਾਈਮ ਮੈਨੂੰ ਮੌਕਾ ਮਿਲਿਆ ਇੱਥੇ ਆਉਣ ਦਾ।
ਪਹਿਲਾਂ ਇੱਕ ਦੋ ਵਾਰ ਟਰਾਈ ਕੀਤੀ ਸੀ ਆਉਣ ਦੀ, ਚਲੋ ਵਿਦੇਸ਼ ਵਿੱਚ ਰਹਿਣ ਕਰਕੇ ਨਹੀਂ ਆ ਪਹੁੰਚੇ, ਪਰ ਪਹਿਲਾਂ ਤੋਂ ਮੈਂ ਮੁਬਾਰਕਬਾਦ ਦਿੰਦਾ ਪੂਰੇ ਮਾਲਵਾ ਕਲੱਬ ਨੂੰ, ਜਿਨ੍ਹਾਂ ਨੇ ਮੈਨੂੰ ਲੱਗਦਾ ਕਿ ਪੂਰੇ ਪੰਜਾਬ 'ਚ ਨਹੀਂ, ਇਹ ਨਾਲ ਦੀਆਂ ਸਟੇਟਾਂ ਦੇ ਵਿੱਚ ਸਭ ਤੋਂ ਵੱਡਾ ਸ਼ੋਅ ਹੈ ਜਿਹੜਾ dog show nabha ਦੇ ਵਿੱਚ ਹੁੰਦਾ। ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਜਿਹੜੇ ਇਦਾਂ ਦੇ ਕਾਰਜ ਹੁੰਦੇ ਨੇ, ਇਹ ਕਹਿਣ ਨੂੰ ਤੇ ਬੜੇ, ਦੇਖਣ ਨੂੰ ਬੜੇ ਛੋਟੇ ਲੱਗਦੇ ਆ, ਇਹਦੇ ਲਈ ਬਹੁਤ ਉਪਰਾਲਾ ਕਰਨਾ ਪੈਂਦਾ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਤੇ ਮੇਰੇ ਇਹ ਦੋਸਤ ਨੇ, ਮੇਰਾ ਦੋਸਤ ਸਰਕਲ ਹੈ, ਇੱਥੇ ਆ ਕੇ ਮੈਨੂੰ ਬੜਾ ਵਧੀਆ ਲੱਗਿਆ ਤੇ ਇਹ ਇੱਥੋਂ ਲੋਕਾਂ ਨੂੰ ਉਤਸ਼ਾਹ ਮਿਲਦਾ ਹੈ, ਕਿਉਂਕਿ ਪਹਿਲਾਂ ਮੈਂ ਦੇਖਦੇ ਹੁੰਦੇ ਸੀ ਅਸੀਂ, ਮੈਂ 20 ਸਾਲ ਪਹਿਲਾਂ ਜਦੋਂ ਇੰਗਲੈਂਡ ਗਿਆ ਸੀ, ਇਦਾਂ ਦੇ ਸ਼ੋਅ ਅਸੀਂ ਟੀਵੀ ਤੇ ਜਾਂ ਅਕਸਰ ਇੰਗਲੈਂਡ ਦੇ ਵਿੱਚ ਜਦੋਂ ਕੋਈ ਐਡਵਰਟਾਈਜ਼ ਲੱਗੀ ਹੁੰਦੀ ਸੀ, ਅਸੀਂ ਦੇਖਦੇ ਹੁੰਦੇ ਕਿ dog show ਵੀ ਹੁੰਦਾ। ਪਰ ਇਹ ਅੱਜ ਲੋਕਲ ਸਾਡੇ ਪੰਜਾਬ ਦੇ ਵਿੱਚ ਵੱਡੇ ਵੱਡੇ ਪੱਧਰ ਤੇ, ਜਿੱਥੇ 1.5-1.5 ਕਰੋੜ ਰੁਪਈਆ ਦੇ ਡੌਗ ਇੱਥੇ ਆਏ ਆ, ਬੜਾ ਵਧੀਆ ਲੱਗਿਆ। ਇਹਦੇ ਨਾਲ ਲੋਕਾਂ ਨੂੰ ਇੱਕ ਰੁਜ਼ਗਾਰ ਵੀ ਮਿਲਦਾ, ਕਿਉਂਕਿ dog show ਜਾਂ ਡੌਗ ਨੂੰ ਪਾਲਣਾ ਇਹ ਕੋਈ ਬਹੁਤ ਛੋਟਾ ਧੰਦਾ ਨਹੀਂ ਹੈ, ਬਹੁਤ ਵੱਡਾ ਬਿਜ਼ਨਸ ਹੋ ਗਿਆ ਅੱਜ। ਤੇ ਮੈਂ ਵਧਾਈ ਦੇ ਪਾਤਰ ਨੇ ਸਾਰੇ ਨਾਭੇ ਵਾਲੇ ਤੇ ਪੰਜਾਬ ਵਾਸੀ ਕਿ ਏਡੇ ਏਡੇ ਸ਼ੋਅ ਹੋਣ ਲੱਗੇ ਤੇ dev mann ਸਾਹਿਬ, ਮੇਰੇ ਵੱਡੇ ਭਰਾ MLA Nabha, ਇਹਨਾਂ ਨੇ ਇੱਥੇ ਪਹੁੰਚ ਕੇ ਇਹਨਾਂ ਮੁੰਡਿਆਂ ਦਾ ਹੋਰ ਮਾਣ ਵਧਾਇਆ।
ਮਾਲਵਾ ਕੈਨਲ ਕਲੱਬ ਦਾ ਪ੍ਰਧਾਨ ਹੈ ਬਬਲੀ, ਸਾਡਾ ਛੋਟਾ ਵੀਰ। ਇਹਨੇ ਬੜਾ ਅੱਛਾ dog show ਆਰਗੇਨਾਈਜ਼ ਕੀਤਾ, ਇਹਨੂੰ ਮੁਬਾਰਕਬਾਦ ਦਿੰਦੇ ਆ। ਤੇ ਇਹ ਦੇਖੋ, ਬੜਾ ਅੱਛਾ ਸ਼ੌਕ ਹੈ, ਚੰਗੀ ਚੰਗੀ ਡੌਗ ਬਰੀਡਸ ਪੰਜਾਬ 'ਚ ਪ੍ਰਮੋਟ ਹੁੰਦੀਆਂ। ਨੌਜਵਾਨ ਜਿਹੜੇ ਆ ਉਹ ਮਤਲਬ ਉਹਨਾਂ ਦੀ ਇੱਕ ਅੱਛੀ ਹੌਬੀ ਹੈ, ਨਾਲੇ ਸੋਰਸ ਆਫ ਇਨਕਮ ਵੀ ਬਣਦਾ। ਤੇ ਮੈਂ ਇਸ ਕਲੱਬ ਦੇ ਨੌਜਵਾਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਸ ਤਰ੍ਹਾਂ ਦੇ ਹੋਰ ਵੀ ਸ਼ੋਅ ਆਰਗੇਨਾਈਜ਼ ਕਰਨ ਤੇ ਇੱਕ ਤੇ ਪੰਜਾਬ ਦੇ ਵਿੱਚ ਡੌਗਸ ਦੀ ਬਰੀਡ ਇੰਪਰੂਵ ਹੋਵੇ ਤੇ ਵੈਸੇ ਵੀ ਮਤਲਬ ਲੋਕਾਂ ਵਾਸਤੇ ਇੱਕ ਅੱਛੀ ਐਂਟਰਟੇਨਮੈਂਟ ਹੈ।
ਦੇਖੋ, ਇੱਕ ਵਫਾਦਾਰ ਜਾਨਵਰ ਆ ਜੋ ਹਰੇਕ ਨੂੰ ਹੁਣ ਸ਼ੌਂਕ ਹੋ ਗਿਆ ਵੀ ਜਿਹੜਾ ਹੈਗਾ ਰੱਖੀਏ।
ਇਹ ਤੇ ਹੈ ਹੀ ਹੈ, ਦੇਖੋ ਆਪਣਾ ਆਪਣਾ ਸ਼ੌਂਕ ਹੈ, ਕੁਝ ਲਾਈਕ ਕਰਦੇ, ਕੁਝ ਨਹੀਂ ਕਰਦੇ, ਤੇ ਆਪਣਾ ਪਰਸਨਲ ਹੈ।
ਇਹ ਸਾਡਾ ਜੀ 9ਵੇਂ ਸਾਲ ਦੇ ਵਿੱਚ dog show ਗਿਆ ਜੀ। ਪਹਿਲਾਂ 8 ਸਾਲ ਪਹਿਲਾਂ ਕਰਾ ਦੇ, 9ਵਾਂ ਸਾਲ ਜਾਂ dog show ਕਰਵਾਇਆ ਜੀ ਅਸੀਂ। 9 ਸਾਲ ਹੋ ਗਏ ਜਾਣੀ ਕਰਾਉਂਦਿਆਂ ਨੇ ਜੀ।
ਕਿੱਥੋਂ ਕਿੱਥੋਂ ਆਉਂਦੇ ਨੇ ਜਿਹੜੇ ਇਹ ਡੌਗ?
ਹੁਣ ਆ ਪੂਰੇ ਇੰਡੀਆ 'ਚੋਂ ਆਏ ਨੇ, ਜਿਵੇਂ ਲਖਨਊ ਜੀ, ਮੇਰਠ, ਬਸ ਦਿੱਲੀ ਤੋਂ। ਯਾਨੀ ਕਿ ਜਿਹੜਾ ਆਪਣੇ ਇੰਡੀਆ ਦੇ ਵਿੱਚ ਸਭ ਤੋਂ ਇਸ ਟਾਈਮ ਮਹਿੰਗਾ ਜਿਹੜਾ 1.5 ਕਰੋੜ ਦਾ ਕੁੱਤਾ, ਉਹ ਵੀ ਆਪਣੇ dog show 'ਚ ਪਾਰਟੀਸਪੇਟ ਕਰਨ ਆਇਆ ਜੀ, ਜੋ ਕਿ ਲਖਨਊ ਤੋਂ ਨੇ ਜੀ।
ਤੁਹਾਨੂੰ ਕਿਵੇਂ ਇਹਦਾ ਹੋਇਆ ਕਿ ਪ੍ਰੇਰਨਾ ਮਿਲੀ ਕਿ ਇਸ ਤਰ੍ਹਾਂ ਦਾ ਸ਼ੌਕ ਕਰਾਉਣਾ?
ਪਹਿਲਾਂ ਸ਼ੌਂਕ ਸੀ ਬਾਈ ਜੀ, ਪਹਿਲਾਂ ਤਾਂ 10 ਕੁ ਸਾਲ 15 ਸਾਲ ਪਹਿਲਾਂ ਸ਼ੌਂਕ ਸੀ। ਸ਼ੌਂਕ ਤੋਂ ਹੌਲੀ ਹੌਲੀ ਫਿਰ ਦੇਖਿਆ ਵੀ ਫਿਰ ਉਹ ਜਿਹੜੇ dog show ਵਾਸਤੇ ਡੋਗ ਆਪਾਂ ਟ੍ਰੇਨ ਕਰਦੇ ਹਾਂ, ਫਿਰ ਉਦੋਂ ਦੇਖ ਕੇ ਫਿਰ ਸੋਚਿਆ ਵੀ ਚਲੋ ਆਪਾਂ dog show ਕਰਾਇਆ ਕਰੀਏ। ਫਿਰ ਸਾਰੇ ਮੇਰੇ ਦੋਸਤ ਪ੍ਰਦੀਪ ਜੀ ਨੇ, ਮਣੀ ਜੀ ਨੇ, ਸਾਰੇ ਉਹਦੇ ਰਲ ਮਿਲ ਕੇ ਫਿਰ dog show ਕਰਵਾਉਂਦੇ ਹਾਂ ਜੀ।
ਕੀ ਲੱਗਦਾ ਜਿਹੜਾ ਹੈਗਾ ਇਹ ਜਾਨਵਰ ਵਫਾਦਾਰ ਆ ਸਾਰੇ ਨਾਲੋਂ, ਤਾਂ ਵੀ ਲੋਕ ਜਿਹੜਾ ਰੱਖਣ ਨੂੰ ਆਪਣਾ ਜਿਹੜਾ ਹੈਗਾ ਮਨ ਬਣਾਉਂਦੇ ਨੇ?
ਆ ਭਾਜੀ, ਜਿੰਨਾ ਵਫਾਦਾਰ ਮਾ ਇਨਸਾਨ ਨਾਲੋਂ ਵੱਧ ਆਪਣਾ ਡੋਗ ਆ ਜੀ ਅੱਜ ਦੇ ਟਾਈਮ ਦੇ ਵਿੱਚ। ਚਾਹੇ ਜਿੰਨਾ ਮਰਜ਼ੀ ਆਪਾਂ ਕੁਝ ਵੀ ਕਰ ਲਈਏ, ਫਿਰ ਵੀ ਆਪਣੇ ਨਾਲ ਵਫਾਦਾਰੀ ਸਭ ਤੋਂ ਵੱਧ ਨਿਭਾਉਂਦਾ ਉਹ। ਹੁਣ ਲੋਕਾਂ ਨੇ ਵਫਾਦਾਰੀ ਦੇ ਨਾਲ ਨਾਲ ਆਪਣਾ ਬਿਜ਼ਨਸ ਕੰਮ ਸ਼ੁਰੂ ਕਰ ਲਿਆ ਜੀ ਇਹਦਾ ਚੀਜ਼ ਨਾਲ।
ਰੁਜ਼ਗਾਰ ਦਾ ਵੀ ਸਾਧਨ ਆ।
ਹਾਂ, ਰੁਜ਼ਗਾਰ ਦਾ ਸਰ ਭਾਜੀ ਪੂਰਾ ਜੀ। ਹਾਂ, ਜਿਵੇਂ ਹੁਣ ਕੋਈ ਬਰੀਡ ਕਰਵਾ ਰਿਹਾ, ਕੋਈ ਆਪਾਂ ਡੋਗ ਤੇ ਪੈਸਾ ਲਾ ਰਿਹਾ, ਉਹ ਬਰੀਡ ਅੱਗੇ ਵਧੀਆ ਬਰੀਡ ਪੈਦਾ ਕਰਕੇ ਉਹਨੂੰ ਸੇਲ ਪਰਚੇਜ ਕਰ ਦੇਣੀ ਫਿਰ।
ਕਿ
ਮਹਿੰਗੇ ਤੋਂ ਮਹਿੰਗਾ ਕਿਹੜਾ ਪੈਟ ਆਇਆ ਉਰੇ ਜਿਹੜਾ?
ਮਹਿੰਗੇ ਤੋਂ ਮਹਿੰਗਾ ਜੀ ਜਰਮਨ ਸ਼ੈਫਰਡ ਹੈ ਜੀ, ਲਖਨਊ ਤੋਂ ਸਿਧਾਰਥ ਗੁਪਤਾ ਜੀ ਦਾ ਜੀ, ਨੀਅਰ ਅਬਾਊਟ 1.5 ਤੋਂ 2 ਕਰੋੜ ਰੁਪਏ ਕੀਮਤ ਹੈ ਜੀ।
1.5 ਤੋਂ 2
ਕਰੋੜ ਰੁਪਏ ਕੀਮਤ ਹੈ ਜੀ ਉਹ ਜਰਮਨ ਸ਼ੈਫਰਡ ਦੀ।
ਜਰਮਨ ਹੋਰ ਕਿਹੜੀਆਂ ਕਿਹੜੀਆਂ ਕਿਸਮਾਂ ਹੈ?
ਜਰਮਨ ਸ਼ੈਫਰਡ ਦੀ, ਹਾਂਜੀ। ਹਾਂਜੀ ਭਾਜੀ।
ਹੋਰ ਕਿਹੜੀ ਕਿਹੜੀ
ਕਿਹੜੀਆਂ ਬਰੀਡ?
ਹੁਣ ਬਾਕੀ ਸਾਰੇ ਬਰੀਡਾਂ ਜਿਵੇਂ ਚੌ ਚੌ ਹੋ ਗਏ, ਹਸਕੀ ਹੋ ਗਏ, ਗੋਲਡਨ ਰਿਟਰੀਵਰ ਹੋ ਗਏ ਜੀ, ਲੈਬਰੇ ਹੋ ਗਏ, ਓਵਰਆਲ ਸਾਰੀ ਬਰੀਡਾਂ ਆਈਆਂ ਨੇ ਭਾਜੀ, 32 ਦੇ 32 ਬਰੀਡਾਂ ਆਈਆਂ ਨੇ।
ਹਾਂਜੀ, SG1 ਲੱਗਿਆ ਜੀ ਇਹ ਪਹਿਲੇ ਨੰਬਰ ਤੇ। ਹਾਂਜੀ।
ਕਿੰਨੀ ਕੁ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਹੈ ਇਸ
ਮਿਹਨਤ ਤਾਂ ਸਰ ਜੀ ਮੈਂ ਕਹਿੰਦਾ 5 ਵਜੇ ਉੱਠ ਖੜਦੇ ਆ ਜੀ ਰੋਜ਼, 2 ਘੰਟੇ ਲੱਗਦੇ ਆ ਤੇ ਇਹਦੀ ਰਨਿੰਗ ਕਰਵਾਉਂਦੇ ਆ। ਹਾਂਜੀ।
ਡਾਈਟ ਵਗੈਰਾ?
ਡਾਈਟ ਵੀ ਵਧੀਆ ਜੀ, ਜਿਵੇਂ ਦਹੀਂ ਦੂਹੀਂ ਪਾਈਦਾ, ਬਾਕੀ ਫੀਡ ਆ ਤੇ ਬਾਕੀ ਰੋਟੀ, ਹੋਰ ਬਸ ਇਹੀ ਚੀਜ਼ਾਂ ਪਾਉਂਦੇ।
ਇਹ ਸ਼ੌਂਕ ਕਿੱਥੋਂ ਪਿਆ ਤੁਹਾਨੂੰ ਜਿਹੜਾ?
ਸ਼ੌਂਕ ਸਰ ਸਾਨੂੰ ਛੋਟੇ ਹੁੰਦਿਆਂ ਤੋਂ ਹੀ ਹੈ ਜੀ, ਸ਼ੁਰੂ ਤੋਂ। ਹਾਂਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਨੇ ਤੁਹਾਡੇ ਕੋਲ ਨਸਲ?
ਹੋਰ ਜੀ ਹੈਗੇ ਆ ਲੈਬਰੇਡੋਰ ਆ ਵਧੀਆ ਕੁਆਲਿਟੀ ਦੇ, ਬਾਕੀ ਰਿਟਰੀਵਰ ਨੇ ਚੰਗੇ ਜੀ ਤੇ ਸ਼ੈਡਜੂ ਆ, ਬਾਕੀ ਮੇਨ ਸ਼ੈਫਰਡ ਦਾ ਹੀ ਹੈ ਜੀ ਆਪਣਾ।
ਜਿੱਥੇ ਸ਼ੋਅ ਹੁੰਦੇ ਨੇ ਉੱਥੇ ਹੀ ਲੈ ਕੇ ਜਾਂਦੇ?
ਹਾਂਜੀ, ਕੰਪੀਟੀਸ਼ਨ ਹੁੰਦੇ ਉੱਥੇ ਲੈ ਕੇ ਜਾਂਦੇ ਆ।
ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਜਦੋਂ ਵਿਨਰ ਆਇਆ ਹੁਣ?
ਸਰ ਬਹੁਤ ਖੁਸ਼ੀ ਹੁੰਦੀ ਹੈ ਜੀ, ਕੋਈ ਵੀ ਆ ਜਦ ਚਾਹੇ ਜਿੱਤਦਾ ਜੀ ਜਦ ਫਿਰ ਤਾਂ ਬਹੁਤ ਖੁਸ਼ੀ ਹੁੰਦੀ ਹੈ। ਹਾਂਜੀ।